ਤੋਂ ਆ ਰਹੀ ਹੈ, ਜਿੱਥੇ ਰਜਬਾਹੇ ਦੇ ਵਿੱਚ ਪਾੜ ਪੈ ਗਿਆ ਹੈ। ਦੱਸ ਦਈਏ ਕਿ ਪੰਜਾਹ ਫੁੱਟ ਦਾ ਪਾੜ ਦੱਸਿਆ ਜਾ ਰਿਹਾ ਹੈ ਔਰ ਇਸ ਦੇ ਨਾਲ ਪਾਣੀ ਖੇਤਾਂ ਦੇ ਵਿੱਚ ਐਂਟਰ ਕਰ ਜਾਂਦਾ ਹੈ, ਜਿਸ ਤੋਂ ਬਾਅਦ ਦੋ ਸੌ ਏਕੜ ਦੀ ਜੋ ਫਸਲ ਹੈ ਬਰਬਾਦ ਹੋ ਜਾਂਦੀ ਹੈ। ਤਾਂ ਵੱਡੀ ਖਬਰ ਕਹੀ ਜਾ ਸਕਦੀ ਹੈ, ਮਾਨਸਾ ਦੇ ਪਿੰਡ ਰੱਲਾ ਤੋਂ ਇਹ ਵੱਡੀ ਖਬਰ ਹੈ। ਰਜਬਾਹੇ ਦੇ ਵਿੱਚ ਪਾੜ ਪੈ ਗਿਆ ਔਰ ਪੰਜਾਹ ਫੁੱਟ ਜੋ ਪਾੜੇ ਪਿਆ ਹੈ ਔਰ ਉਸ ਤੋਂ ਬਾਅਦ ਛੱਲਾ ਮਾਰਦਾ ਪਾਣੀ ਪੂਰਾ ਐਂਟਰ ਕਰ ਜਾਂਦਾ ਹੈ ਖੇਤਾਂ ਦੇ ਵਿੱਚ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਡੀ ਮਾਤਰਾ ਦੇ ਵਿੱਚ ਇਹ ਪਾਣੀ ਆ ਰਿਹਾ ਹੈ ਔਰ ਰਜਬਾਹੇ ਦੇ ਵਿੱਚ ਪਾੜ ਪੈਣ ਤੋਂ ਬਾਅਦ ਸਿੱਧਾ ਖੇਤਾਂ ਦੇ ਵਿੱਚ ਇਹ ਵੜ ਜਾਂਦਾ ਹੈ ਪਾਣੀ ਔਰ ਨੁਕਸਾਨ ਵੱਡਾ ਇੱਥੇ ਕਿਸਾਨਾਂ ਦਾ ਹੋਇਆ ਹੈ। ਦੱਸ ਦਈਏ ਕਿ ਦੋ ਸੌ ਏਕੜ ਦੀ ਫਸਲ ਦੱਸੀ ਜਾ ਰਹੀ ਹੈ ਜੋ ਖਰਾਬ ਹੋ ਚੁੱਕੀ ਹੈ ਔਰ ਇਹਦੇ ਵਿੱਚ ਜੇਕਰ ਗੱਲ ਕਰੀਏ ਤਾਂ ਝੋਨੇ ਅਤੇ ਹੋਰ ਫਸਲਾਂ ਸੀਗੀਆਂ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦਾ ਕਾਫੀ ਨੁਕਸਾਨ ਹੋਇਆ ਹੈ ਔਰ ਪਾਣੀ ਇਸ ਤਰੀਕੇ ਦੇ ਨਾਲ ਲੱਗਦਾ ਕਿ ਜਿੱਦਾਂ ਪੂਰੀ ਦੀ ਪੂਰੀ ਨਹਿਰ ਖੇਤਾਂ ਦੇ ਵਿੱਚ ਵਗ ਪਈ ਹੋਵੇ ਔਰ ਕਿਸ ਤਰੀਕੇ ਦੇ ਨਾਲ ਜੋ ਖੜੀਆਂ ਫਸਲਾਂ ਸੀ ਉਹਨਾਂ ਦਾ ਨੁਕਸਾਨ ਹੋ ਗਿਆ, ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ। ਔਰ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਮਾਨਸਾ ਦੇ ਪਿੰਡ ਰੱਲਾ ਦੀ ਤਸਵੀਰ ਹੈ, ਜਿੱਥੇ ਪਾੜ ਪਿਆ ਹੈ ਔਰ ਤੁਹਾਨੂੰ ਦੱਸ ਦਈਏ ਕਿ ਪੰਜਾਹ ਫੁੱਟ ਦਾ ਇਹ ਪਾੜ ਰਜਬਾਹੇ ਦੇ ਵਿੱਚ ਪਿਆ, ਜਿਸ ਦੇ ਵਿੱਚ ਵੱਡਾ ਨੁਕਸਾਨ ਕਿਸਾਨਾਂ ਦਾ ਹੋਇਆ। ਤਾਂ ਬੀਤੇ ਜੇਕਰ ਸਮੇਂ ਦੀ ਗੱਲ ਕਰੀਏ ਤਾਂ ਕਿਸਾਨਾਂ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ, ਕਿਉਂਕਿ ਹਿਮਾਚਲ ਦੇ ਵਿੱਚ ਜੋ ਲਗਾਤਾਰ ਮੀਂਹ ਪੈ ਰਿਹਾ ਹੈ ਤਾਂ ਉਸ ਮੀਂਹ ਤੋਂ ਬਾਅਦ ਉੱਥੇ ਵੀ ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ, ਨਦੀਆਂ ਦੇ ਵਿੱਚ।